ਤਾਂ ਦਸ ਤੋਂ ਪੰਦਰਾਂ ਮਿੰਟ ਨਹੀਂ ਲੱਗਦੇ ਜੀ, ਦਸ ਤੋਂ ਪੰਦਰਾਂ ਮਿੰਟਾਂ 'ਚ ਵੋਟ ਪਾ ਕੇ ਘਰੇ ਆ ਜਾਓਗੇ। ਦਸ ਤੋਂ ਪੰਦਰਾਂ ਮਿੰਟ ਪੰਜਾਬ ਵਾਸਤੇ ਕੱਢ ਲਓ, ਦਸ ਤੋਂ ਪੰਦਰਾਂ ਮਿੰਟ ਲੁਧਿਆਣਾ ਪੱਛਮੀ ਵਾਸਤੇ ਕੱਢ ਲਓ, ਦਸ ਤੋਂ ਪੰਦਰਾਂ ਮਿੰਟ ਜਬੱਦੀ ਪਿੰਡ ਵਾਸਤੇ ਕੱਢ ਲਓ, ਦਸ ਤੋਂ ਪੰਦਰਾਂ ਮਿੰਟ ਆਪਣੇ ਬੱਚਿਆਂ ਵਾਸਤੇ ਕੱਢ ਲਓ। ਬਸ ਦਸ ਤੋਂ ਪੰਦਰਾਂ ਮਿੰਟਾਂ 'ਚ ਕੰਮ ਨਿਬੜ ਜਾਣਾ। ਤੜਕੀ ਤੜਕੀ ਜਾਇਆ ਆਇਓ। ਆਪਣਾ ਤਾਂ ਬਟਨ ਵੀ ਪਹਿਲੇ ਨੰਬਰ ਤੇ ਹੀ ਹੈ, ਕਿਤੇ ਇੱਧਰ ਉੱਧਰ ਐਂ ਦੇਖਣ ਦੀ ਵੀ ਲੋੜ ਨਹੀਂ ਵੀ ਕਿੱਥੇ ਜੇ ਹੈ। ਪਹਿਲਾ ਨੰਬਰ ਦੱਬ ਕੇ ਸੰਜੀਵ ਅਰੋੜੇ ਦੀ ਫੋਟੋ ਲੱਗੀ ਹੋਣੀ, ਪਹਿਲੇ ਨੰਬਰ ਦਾ ਬਟਨ ਦੱਬ ਕੇ ਘਰੇ ਮੁੜਿਆ ਉਹ ਫੋਟੋ ਦੂਜਿਆਂ ਦੀ ਵੀ ਲੱਗੀ ਹੋਣੀ, ਉਧਰ ਦੇਖਿਓ ਹੀ ਨਾ, ਨਹੀਂ ਤਾਂ ਅੱਖਾਂ 'ਚ ਚਿੱਟਾ ਮੋਤੀਆ ਉਤਰ ਸਕਦਾ ਹੈ। ਐਡੇ ਭ੍ਰਿਸ਼ਟਾਚਾਰੀ ਹੰਕਾਰੀ ਨੇ, ਫੋਟੋ ਹੀ ਨਹੀਂ ਦੇਖਣੀ, ਮੱਥੇ ਹੀ ਨਾ ਲੱਗੀ ਯਾਰ। ਸਹੀ ਹੈ ਨਾ? ਹੰਕਾਰ ਹੈ, ਹੰਕਾਰ ਹੈ, ਗੁੱਸਾ। ਕੀ ਕਰ ਲੈਣਗੇ MLA ਬਣ ਕੇ, ਕੀ ਕਰ ਲੈਣਗੇ? ਸਰਕਾਰ ਤਾਂ ਸਾਡੀ ਹੈ। ਗਾਲਾਂ ਹੀ ਕੱਢਣਗੇ ਡੇਢ ਸਾਲ, ਮੈਨੂੰ ਗਾਲਾਂ ਕੱਢ ਲੈਣਗੇ, ਫਿਰ ਕੀ ਹੋਊਗਾ? ਤੁਸੀਂ ਕਹੋਗੇ ਛੱਡੋ ਯਾਰ, ਗਾਲਾਂ ਕੱਢਣ ਵਾਸਤੇ ਬਣਾਇਆ ਸੀ ਇਹਨੂੰ, ਕੰਮ ਤਾਂ ਕੋਈ ਹੋ ਨਹੀਂ ਸਕਦਾ ਉਹਦਾ। ਨਾ ਹੀ ਉਦੋਂ ਜਦੋਂ ਮੰਤਰੀ ਸੀ ਉਦੋਂ ਕੀ ਕਰਤਾ, ਉਦੋਂ ਵੀ ਗਾਲਾਂ ਹੀ ਕੱਢੀਆਂ ਉਹਨੇ। ਹੰਕਾਰ ਹੈ ਉਹਨਾਂ 'ਚ। ਹੁਣ ਮੈਨੂੰ ਪੱਤਰਕਾਰ ਕਹਿੰਦੇ ਜੀ ਕਿਹੜੇ ਮੁੱਦੇ ਤੇ ਲੜ ਰਹੇ ਹੋ? ਮੈਂ ਕਿਹਾ ਸਿੱਧਾ ਜਿਹਾ ਮੁੱਦਾ ਜੀ, ਇੱਕ ਪਾਸੇ ਪਿਆਰ ਹੈ, ਦੂਜੇ ਪਾਸੇ ਹੰਕਾਰ ਹੈ। ਅਸੀਂ ਪਿਆਰ ਨਾਲ ਵੋਟਾਂ ਮੰਗਦੇ ਹਾਂ, ਹੰਕਾਰ ਨਾਲ ਮੰਗਦੇ ਆ। ਐਂ ਫੋਟੋ ਖਿਚਾਉਣ, ਔਰ ਲਿਖਿਆ ਵੀ ਕੀ, ਅੰਗਰੇਜ਼ੀ 'ਚ ਲਿਖਿਆ, ਆਪਾਂ ਤਾਂ ਸਮਝ ਹੀ ਨਹੀਂ ਆਉਂਦਾ ਉਹ। ਆਸ਼ੂ is must, ਮਤਲਬ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਨੈਲਸਨ ਮੰਡੇਲਾ ਉਹ ਯਾਰ ਵੀ ਜ਼ਰੂਰੀ ਹੈ ਉਹ, ਉਹ ਤਾਂ ਸਾਡੀ ਮਜਬੂਰੀ ਹੈ। ਪਹਿਲਾਂ ਚੰਗੇ ਬੰਦੇ ਚੁਣੋ, ਆਪਦੇ ਵਰਗੇ ਚੁਣੋ, ਜਿਹੜੇ ਤੁਹਾਡੇ ਘਰਾਂ 'ਚ ਤੁਹਾਡੇ ਸਮੱਸਿਆਵਾਂ ਨੂੰ ਜਾਣਦੇ ਹੋਣ, ਉਹਨਾਂ ਨੂੰ ਚੁਣੋ। ਇਹੋ ਜਿਹਿਆਂ ਤੋਂ ਲੈਣਾ ਕੀ ਆਪਾਂ ਨੇ? ਉਹ ਤਾਂ ਆਪਦੀ ਪਾਰਟੀ ਨਾਲ ਲੜੀ ਜਾਂਦਾ, ਆਵੇ ਨਾ ਆਵੇ, ਆਵੇ ਨਾ ਆਵੇ, ਆਵੇ ਨਾ ਆਵੇ, ਮੈਂ ਇਕੱਲੇ ਹੀ ਹਾਂ। ਚਲ ਉਹ ਨਹੀਂ ਆਉਂਦਾ, ਇਹ ਨਹੀਂ ਆਉਂਦਾ, ਉਹ ਨਹੀਂ ਆਉਂਦੇ, ਜੇ ਆ ਨਾ ਆਏ ਫੇਰ ਕੀ ਕਰੇਗਾ ਜਿਹੜੇ ਆ ਮੂਹਰੇ ਬੈਠੇ? ਸੋ ਅੱਜ ਸਟੇਜ ਤੇ ਮੇਰੇ ਨਾਲ ਸਾਡੇ ਜਿਨ੍ਹਾਂ ਨੇ ਮਾਣ ਵਧਾਇਆ, ਜਿਨ੍ਹਾਂ ਨੇ ਦੇਸ਼ ਦਾ ਨਾਮ ਉੱਚਾ ਕੀਤਾ, ਬਹੁਤ ਵਾਰੀ ਮੈਨ ਆਫ the match ਵੀ ਆਏ, ਬਹੁਤ ਵਾਰੀ ਵਰਲਡ ਕੱਪਾਂ 'ਚ, ਬਹੁਤ ਵਾਰੀ ਚੈਂਪੀਅਨ ਟਰਾਫੀ 'ਚ, ਆਈ ਪੀ ਐਲ 'ਚ, ਜਿੱਥੇ ਵੀ ਆਮ ਛੋਟੇ ਜਿਹੇ ਪਿੰਡ ਜਲੰਧਰ ਦੇ ਛੋਟੇ ਜਿਹੇ ਐਦਾਂ ਦੇ ਜਵੱਦੀ ਵਰਗੇ ਹੀ ਕਸਬੇ 'ਚੋਂ ਨਿਕਲ ਕੇ, ਤੇ ਹਰਭਜਨ ਸਿੰਘ ਕ੍ਰਿਕਟ ਦੇ ਵਿੱਚ ਵੱਡਾ ਨਾਮ, ਉਹ ਸਾਡੇ ਰਾਜ ਸਭਾ ਦੇ ਐਮਪੀ ਹੈ। ਅਸੀਂ ਉਹਨਾਂ ਨੂੰ ਕਿਹਾ ਤੁਸੀਂ ਖੇਡਾਂ ਬਾਰੇ ਗੱਲ ਕਰਨੀ ਹੈ ਬਸ।
ਵੀ ਮੈਂ ਕਿਵੇਂ ਪੰਜਾਬ ਦੀਆਂ ਖੇਡਾਂ ਨੂੰ ਆਪਾਂ ਉੱਪਰ ਲੈ ਕੇ ਜਾਣਾ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਮੈਂ ਮੇਰੇ ਕੋਲੇ ਸਪੋਰਟਸ ਮੰਤਰਾਲਾ ਵੀ ਮੇਰੇ ਕੋਲੇ ਹੀ ਹੈ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸਕੀਮਾਂ ਕਿ ਸਾਡੇ ਬੱਚੇ ਜਿਹੜੇ ਨੇ ਉਹ ਖੇਡਾਂ ਵੱਲ ਜਾਣ, ਤਰੱਕੀਆਂ ਕਰਨ, ਖੇਡਾਂ ਵੱਲ ਜਾਣਗੇ, ਗਰਾਊਂਡ ਜਾਣਗੇ, ਸਰੀਰ ਨਾਲ ਪਿਆਰ ਹੋ ਜਾਊਗਾ, ਸਰੀਰ ਨਾਲ ਪਿਆਰ ਹੋ ਜਾਊਗਾ, ਨਸ਼ਿਆਂ ਤੋਂ ਬਚਣਗੇ। ਆ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਉਹਦਾ ਹਿੱਸਾ ਇੱਕ ਖੇਡਾਂ ਵੀ ਹੈ। ਸਾਡੇ ਬੱਚੇ ਹੁਣ ਖੇਡਾਂ ਵਤਨ ਪੰਜਾਬ ਦੀਆਂ ਆਪਾਂ ਚਲਾਇਆ, ਹਰ ਉਹ 'ਚ ਵੀਹ ਸਾਲ ਤੋਂ ਲੈ ਕੇ ਸੱਠ ਸਾਲ ਤੱਕ ਦੇ। ਕਈ ਵਾਰੀ ਮੈਨੂੰ ਫੋਨ ਵੀ ਆਏ ਨੇ ਕਿ ਇੱਕੋ ਗਰਾਊਂਡ 'ਚ ਦਾਦਾ ਵੀ, ਬਾਪੂ ਵੀ ਤੇ ਬੇਪੋਤਾ ਵੀ, ਤਿੰਨ ਪੀੜ੍ਹੀਆਂ ਇੱਕੋ ਗਰਾਊਂਡ 'ਚ ਖੇਡ ਰਹੀਆਂ। ਅਸੀਂ ਤਾਂ ਮਸ਼ਹੂਰ ਹਾਂ ਖੇਡਾਂ ਖੇਡਣ ਵਾਸਤੇ ਪੰਜਾਬ ਤਾਂ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਸੰਜੀਵ ਅਰੋੜਾ ਜੀ ਰਾਜ ਸਭਾ ਦੇ ਮੈਂਬਰ, ਜੇ ਚਾਹੁੰਦੇ ਰਾਜ ਸਭਾ ਤਾਂ ਹੋਰ ਹਜੇ ਕਈ ਸਾਲ ਪਈ ਹੈ, ਜੋ ਚਾਹੁੰਦੇ ਨਾ ਰਾਜ ਸਭਾ ਵਾਸਤੇ ਵੋਟਾਂ ਮੰਗਣੀਆਂ ਪੈਂਦੀਆਂ, ਰਾਜ ਸਭਾ ਤਾਂ ਐਮਐਲਏ ਚੁਣਦੇ ਆ। ਪਰ ਅਸੀਂ ਉਹਨਾਂ ਨੇ ਆਪ ਕਿਹਾ ਕਿ ਮੈਂ ਨਾ ਲੋਕਾਂ ਦੇ ਫਤਵੇ ਨਾਲ ਜਿੱਤ ਕੇ ਲੋਕਾਂ ਦੇ ਕੰਮ ਕਰਨੇ ਚਾਹੁੰਦਾ। ਅਸੀਂ ਕਿਹਾ ਜੀ ਫਿਰ ਲੁਧਿਆਣੇ ਤੋਂ ਚਲੋ ਕੋਈ ਨਹੀਂ, ਮੈਂ ਫੇਰ ਕਹਿਣਾ ਕਿ ਚੋਣ ਆਉਣੀ ਨਹੀਂ ਚਾਹੀਦੀ ਸੀ। ਅਸੀਂ ਕਿਹਾ ਵੀ ਤੁਸੀਂ ਆਓ। ਤੇ ਪਹਿਲਾਂ ਕੰਮ ਸ਼ੌਂਕ ਨਾਲ ਕੀਤੇ ਸੀ, ਹੁਣ ਜ਼ਿੰਮੇਵਾਰੀ ਨਾਲ ਕਰਨੇ ਪੈਣੇ ਆ। ਹੁਣ ਤਾਂ ਫਿਰ ਹੁਣ ਰਾਜ ਸਭਾ ਵਾਲਾ ਕੰਮ ਨਹੀਂ ਰਹਿਣਾ ਅਰੋੜਾ ਸਾਹਿਬ, ਹੁਣ ਤਾਂ ਕੱਲੇ ਕੱਲੇ ਘਰ ਦਾ ਲਾਂਬਾ ਵੀ ਝੱਲਣਾ ਪੈਣਾ ਹੈ। ਜਿੱਥੇ ਨਾ ਗਏ ਧੰਨਵਾਦੀ ਦੌਰਾ ਵੀ ਕਰਨਾ ਪੈਂਦਾ, ਰਾਜ ਸਭਾ 'ਚ ਧੰਨਵਾਦੀ ਦੌਰਾ ਵੀ ਹੈ ਨਹੀਂ। ਨਹੀਂ, ਬੰਦੇ 'ਚ ਜਨੂਨ ਹੈ ਕੰਮ ਕਰਨ ਦਾ, ਜਨੂਨ ਹੈ ਜੀ। ਹੁਕਮ ਜੀ। ਜੇ ਜਗ੍ਹਾ ਤੁਹਾਡੇ ਕੋਲੇ ਕਿਤੇ ਹੈਗੀ ਹੈ ਤੁਸੀਂ ਦੱਸ ਸਕਦੇ ਹੋ, ਚਾਹੇ ਗਵਰਨਮੈਂਟ ਕੋਲ ਹੀ ਹੋਵੇ। ਹਾਂ, ਨਹੀਂ ਬਣਾ ਦਾਂਗੇ ਅਸੀਂ, ਹਾਂ ਕਰ ਲਾਂਗੇ। ਨਹੀਂ ਨਹੀਂ, ਸਾਰੇ ਪਿੰਡਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਅਸੀਂ ਗਰਾਊਂਡ ਬਣਾ ਰਹੇ ਹਾਂ, ਸਾਰੇ ਟੋਬੇ ਠੀਕ ਕਰ ਰਹੇ ਹਾਂ, ਸਾਰੇ ਪਿੰਡਾਂ 'ਚ ਸਕੂਲ ਦੇ ਕਾਇਆ ਪਲਟ ਕਰ ਰਹੇ ਹਾਂ ਸਰਕਾਰੀ ਸਕੂਲਾਂ ਦਾ। ਸਾਡੇ ਬੱਚੇ, ਤੁਹਾਨੂੰ ਖੁਸ਼ੀ ਹੋਊਗੀ ਜਾਣ ਕੇ, ਤਿੰਨ ਦਿਨ ਪਹਿਲਾਂ ਮੈਂ ਆਪਣੇ ਘਰੇ ਬੁਲਾਏ ਸੀ, ਚੁਤਾਲੀ ਬੱਚੇ ਸਰਕਾਰੀ ਸਕੂਲਾਂ ਦੇ, ਐਮੀਨੈਂਸ ਸਕੂਲਾਂ ਦੇ, ਜਿਹੜੇ ਸਰਕਾਰੀ ਸਕੂਲ ਨੇ, ਚੁਤਾਲੀ ਬੱਚੇ ਇਸ ਵਕਤ ਇਸ ਸਾਲ ਆਈ I T the paper clear ਕਰਕੇ ਨਾਰਥ ਇੰਡੀਆ ਚੋਂ ਨੰਬਰ ਇੱਕ ਸਟੇਟ ਹੈ ਜੀ, ਜਿਹਦੇ ਚੁਤਾਲੀ ਬੱਚੇ ਕਲੀਅਰ ਹੋ ਗਏ। ਔਰ ਆਮ ਘਰਾਂ ਦੇ ਬੱਚੇ ਨੇ, ਆਮ ਘਰਾਂ ਦੇ ਧੀਆਂ ਪੁੱਤ ਨੇ, ਤੁਸੀਂ ਵੀਡੀਓ ਦੇਖੀ ਹੋਣੀ, ਆਮ ਘਰਾਂ ਤੇ ਕਿਸੇ ਦਾ ਬਾਪੂ ਟੇਲਰ ਮਾਸਟਰ ਹੈ, ਕਿਸੇ ਦਾ ਬਾਪੂ ਡਰਾਈਵਰ ਹੈ, ਕਿਸੇ ਦਾ ਬਾਪੂ ਕਿਸੇ ਪੁਲ ਥੱਲੇ ਪ੍ਰੈਸ ਕਰਨ ਦੀ ਰੇਹੜੀ ਲਾਉਂਦਾ, ਉਹ ਉਹਨਾਂ ਦੇ ਬੱਚੇ ਆਈ I T clear ਕਰ ਗਏ। ਮੈਂ ਪਹਿਲਾਂ ਤੋਂ ਵੀ ਕਹਿਣਾ, ਅੱਜ ਵੀ ਕਹਿਣਾ, ਇਹ ਨੀਲੇ ਪੀਲੇ ਹਰੇ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦੇ। ਗਰੀਬੀ ਤੁਹਾਡੇ ਬੱਚੇ ਚੱਕਣਗੇ ਜੇ ਉਹਨਾਂ ਨੂੰ ਪੜ੍ਹਾ ਦਈਏ। ਪੰਜਾਹ ਪੰਜਾਹ ਲੱਖ, ਸੱਠ ਸੱਠ ਲੱਖ ਦੇ ਪੈਕੇਜ ਜਦੋਂ ਲੈਣਗੇ ਨਾ ਕੰਪਨੀਆਂ ਤੋਂ, ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ, ਉਦੋਂ ਘਰਾਂ ਦੇ ਗਰੀਬੀਆਂ। ਹਾਂ ਹੈਂ ਜੀ, ਇੱਕ ਮਿੰਟ ਮਾਈਕ ਜੇ ਹੈਗਾ ਦੇ ਦੇ। ਮੈਂ ਕੀ ਕਹਿੰਦੇ ਭੈਣ ਜੀ? ਆ ਇਹ ਤਾਂ ਮਾਈਕ ਪਿਆ ਨਾ, ਇੱਕ ਇੱਕ ਮਿੰਟ ਆ ਲੈ ਅੱਗੇ ਬੁਲਾ ਲਓ ਜਾਂ ਤਾਂ ਫਿਰ ਜੇ ਨਹੀਂ ਹੈਗੀ ਤਾਂ ਆ ਦੂਜਾ ਮਾਈਕ ਆ ਗਿਆ, ਕਾਰਡਲੈਸ ਆ ਗਿਆ। ਹਾਂਜੀ ਹਾਂਜੀ ਭੈਣ ਜੀ, ਕੀ?
ਹਾਂਜੀ, ਸਾਡੇ ਬਹੁਤ ਹੀ ਸਤਿਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ। ਸਾਡੀ ਕਦੀ ਵੀ ਕਹਿੰਦੇ ਸੀ ਅਧਿਆਪਕ ਆ ਕੇ ਬੋਲ ਨਹੀਂ ਸਕਦੇ ਨਾ ਤੇ ਸਟੇਜਾਂ ਤੇ, ਕਹਿੰਦੇ ਇੱਕ ਸਰਕਾਰੀ ਮੁਲਾਜ਼ਮ ਆ। ਦੇਖੋ, ਸਰਕਾਰੀ ਮੁਲਾਜ਼ਮ ਜੇ ਧਰਨੇ ਲਾ ਸਕਦੇ ਆ ਤੇ ਜੇ ਸਰਕਾਰ ਨੇ ਚੰਗੇ ਕੰਮ ਕੀਤੇ ਹੋਣ ਤੇ ਉੱਥੇ ਜਾ ਕੇ ਦੱਸ ਵੀ ਸਕਦੇ ਆ। ਸਾ ਮੇਰਾ ਜ਼ਿਲ੍ਹਾ ਜਲੰਧਰ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਧਰਨੇ ਤੇ ਆਏ ਸੀ ਜਦੋਂ ਇਹ ਸਰਕਾਰ ਨਹੀਂ ਸੀਗੀ। ਇਹਨਾਂ ਨੇ ਆ ਕੇ ਦਰੀ ਤੇ ਇੱਕ ਗੱਲ ਕੀਤੀ ਸੀ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ। ਇਹਨਾਂ ਨੇ ਕਿਹਾ ਸੀ, ਮੈਂ ਤੁਸੀਂ ਕਿਹੜੇ ਅਧਿਆਪਕ ਆ? ਅਸੀਂ ਕਿਹਾ ਅਸੀਂ ਕੱਚੇ ਅਧਿਆਪਕ ਆ। ਇਹਨਾਂ ਨੇ ਇੱਕ ਗੱਲ ਕਹੀ ਸੀ, ਮੈਂ ਕੱਚੀਆਂ ਇੱਟਾਂ ਵੇਖੀਆਂ ਸੀਗੀਆਂ, ਮੈਂ ਕੱਚੇ ਘਰ ਵੇਖੇ ਸੀ, ਪਰ ਕੱਚੇ ਅਧਿਆਪਕ ਨਹੀਂ ਸੀ ਵੇਖੇ। ਜਦੋਂ ਮੇਰੀ ਸਰਕਾਰ ਆਊਗੀ, ਜੇ ਮੈਂ ਪਹਿਲ ਦੇ ਆਧਾਰ ਤੇ ਪੱਕਿਆ ਨਾ ਕਰ ਸਕਿਆ ਤਾਂ ਤੁਹਾਨੂੰ ਪਹਿਲ ਦੇ ਆਧਾਰ ਤੇ ਤੁਹਾਡੀਆਂ ਤਨਖਾਹਾਂ 'ਚ ਵਾਧਾ ਕਰਾਂਗਾ। ਲੋਕਾਂ ਨੇ ਬਹੁਤ ਕਿਹਾ ਵੀ ਨਹੀਂ ਜੀ, ਪਹਿਲਾਂ ਕੈਪਟਨ ਵੀ ਤੁਹਾਡੇ ਧਰਨਿਆਂ ਤੇ ਆਉਂਦੇ ਰਹੇ ਸੀਗੇ, ਉਹ ਕਰਨਗੇ, ਪਰ ਉਹ ਮਹਿਲਾਂ 'ਚੋਂ ਬਾਹਰ ਨਹੀਂ ਨਿਕਲੇ, ਕਿਉਂਕਿ ਉਹਨਾਂ ਨੇ ਇੱਕ ਗੱਲ ਕਹੀ ਸੀ, ਤੁਹਾਡੀ ਕਿੰਨੀ ਤਨਖਾਹ? ਜਦੋਂ ਕੈਪਟਨ ਸਾਹਿਬ ਅਕਾਲੀਆਂ ਦੀ ਸਰਕਾਰ ਆਈ, ਕਿਹਾ ਪੰਜ ਹਜ਼ਾਰ। ਕਹਿੰਦਾ ਇੰਨੇ ਤੇ ਮੇਰਾ ਮਾਲੀ ਵੀ ਨਹੀਂ ਲੈਂਦਾ ਜਿੰਨੀ ਤੁਹਾਡੀ ਤਨਖਾਹ। ਨਾ ਤੇ ਉਹ ਮਾਲੀ ਲੱਭਿਆ ਨਾ ਕੈਪਟਨ ਲੱਭਿਆ। ਉਸ ਤੋਂ ਬਾਅਦ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਆਉਂਦਿਆਂ ਤੁਹਾਡੀਆਂ ਤਨਖਾਹਾਂ ਵਧਾਵਾਂਗੇ, ਸਾਡੀ ਤਨਖਾਹ ਛੇ ਹਜ਼ਾਰ ਸੀ, ਆਉਂਦਿਆਂ ਸਾਰ ਤਿੰਨ ਗੁਣਾ ਤਨਖਾਹਾਂ ਕੀਤੀਆਂ। ਤੇ ਸਭ ਤੋਂ ਵਧੀਆ ਗੱਲ ਕਿ ਸਾਡੇ ਸੀਐਮ ਸਾਹਿਬ ਨੇ ਪਹਿਲਾਂ ਮੈਨੂੰ ਫੋਨ ਕੀਤਾ, ਉਸ ਤੋਂ ਬਾਅਦ ਅਨਾਉਂਸ ਕੀਤਾ, ਨਹੀਂ ਤੇ ਅੱਜ ਤੱਕ ਮੈਂ ਕਦੀ ਨਹੀਂ ਦੇਖਿਆ ਕਿ ਕੋਈ ਮੁੱਖ ਮੰਤਰੀ ਸਾਹਿਬ ਆਪ ਫੋਨ ਕਰਨ।
ਅੱਜ ਅਸੀਂ ਇੱਥੇ ਆਏ ਆ ਤਾਂ ਕਿ ਜੇ ਸਰਕਾਰਾਂ ਨੇ ਨਕਾਰਿਆ ਸੀ, ਚਲੋ ਸਾਡੇ ਕੰਮ ਕੀਤੇ, ਅੱਜ ਅਸੀਂ ਵੀ ਲੋਕਾਂ ਨੂੰ ਦੱਸਣ ਆਏ ਆ ਵੀ ਚਲੋ ਬਾਰਾਂ ਹਜ਼ਾਰ ਸੱਤ ਸੌ ਦਸ ਅਧਿਆਪਕਾਂ ਦੀ ਤਨਖਾਹਾਂ 'ਚ ਵਾਧਾ ਹੋਇਆ। ਜੋ ਸਿਸਟਮ ਖਰਾਬ ਹੋਇਆ ਸੀ ਉਹਨੂੰ ਕਰਦੇ ਕਰਦੇ ਟਾਈਮ ਤਾਂ ਲੱਗਣਾ, ਜੋ ਸਾਡੇ ਮਸਲੇ ਰਹਿ ਗਏ ਉਹ ਵੀ ਸਾਨੂੰ ਬੜੀ ਵੱਡੀ ਆਸ ਆ ਕਿ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਪੂਰੀ ਕਰਨਗੇ। ਸੋ ਅਸੀਂ ਅੱਜ ਹੱਕ 'ਚ ਆਏ ਆ, ਚਾਹੇ ਸਰਕਾਰਾਂ ਕਹਿ ਦੇਣ ਮੁਲਾਜ਼ਮ ਆ ਨਹੀਂ ਸਕਦੇ, ਪਰ ਜੇ ਚੰਗੇ ਕੰਮ ਕੀਤੇ ਅਸੀਂ ਆਵਾਂਗੇ। ਸੋ ਇਨਕਲਾਬ ਜਿੰਦਾਬਾਦ।
ਸਰਕਾਰਾਂ ਸਰਕਾਰਾਂ ਤਾਂ ਸਾਹਮਣੇ ਖੜੀਆਂ, ਸਰਕਾਰਾਂ ਕਿਵੇਂ ਕਹਿ ਦੇਣਗੀਆਂ ਤੁਸੀਂ ਆ ਨਹੀਂ ਸਕਦੇ? ਕਿਉਂ ਨਹੀਂ ਦੱਸ ਸਕਦੇ ਵੀ ਜੇ ਕੋਈ ਚੰਗਾ ਕੰਮ ਹੋਇਆ, ਕਿਉਂ ਨਹੀਂ ਦੱਸ ਸਕਦੇ? ਨਹੀਂ ਨਹੀਂ ਨਹੀਂ, ਕੋਈ ਗੱਲ ਹੀ ਨਹੀਂ, ਕੋਈ ਗੱਲ ਨਹੀਂ। ਜਿਉਂਦੇ ਵਸਦੇ ਰਹੋ ਭੈਣੇ, ਬਹੁਤ ਬਹੁਤ ਧੰਨਵਾਦ।